ਦੇਖੋ, ਕੱਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਬੀਲ ਤੇ ਜੋ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸੁਣਾਇਆ, ਉਹ ਮੈਂ ਸਮਝਦਾ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਦਾ ਔਰ ਜਿਹੜੀਆਂ ਭਾਵਨਾਵਾਂ ਪੰਥ ਦੀਆਂ, ਪੰਜਾਬੀਆਂ ਦੀਆਂ, ਪੰਥ ਹਿਤੈਸ਼ੀਆਂ ਦੀਆਂ, ਪੰਜਾਬ ਹਿਤੈਸ਼ੀਆਂ ਦੀ ਫਰਿਆਦ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਗਏ ਸੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਸਾਰੇ ਆਗੂ, ਉਹਨਾਂ ਨੇ ਉਸ ਗੱਲ ਨੂੰ ਠੀਕ ਮੰਨਿਆ ਔਰ ਇਹ ਸਾਬਤ ਕਰਤਾ ਕਿ ਜੋ ਅਸੀਂ ਫਰਿਆਦ ਲੈ ਕੇ ਗਏ ਸ੍ਰੀ ਅਕਾਲ ਤਖਤ ਸਾਹਿਬ ਤੇ, ਉਹ ਪੰਥ ਦੀ ਫਰਿਆਦ ਸੀ, ਉਹ ਪੰਜਾਬੀਆਂ ਦੀ ਫਰਿਆਦ ਸੀ, ਪੰਥ ਹਿਤੈਸ਼ੀਆਂ ਦੀ ਫਰਿਆਦ ਸੀ, ਉਹ ਨਾਗਪੁਰ ਦੀ ਫਰਿਆਦ ਨਹੀਂ ਸੀ, ਉਹ ਬੀਜੇਪੀ ਦੀ ਸਾਜ਼ਿਸ਼ ਨਹੀਂ ਸੀ, ਉਹ ਪੰਥ ਦਾ ਸੁਨੇਹਾ ਸੀ, ਉਹ ਕਿਸੇ ਹੋਰ ਸਾਜ਼ਿਸ਼ ਦੇ ਤਹਿਤ ਨਹੀਂ ਸੀ। ਅੱਜ ਮੈਂ ਤਾਂ ਇਹ ਵੀ ਕਹਾਂਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਉਹ ਸੁਨੇਹਾ, ਪੰਥ ਦਾ ਸੁਨੇਹਾ ਦੇਣ ਵਾਲਿਆਂ ਨੂੰ, ਜਿਹੜੇ ਜਿਸ ਸੁਨੇਹੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੇ ਪੰਥ ਦਾ ਸੁਨੇਹਾ ਮੰਨ ਕੇ ਦਰੁਸਤ ਠਹਿਰਾਇਆ, ਉਹ ਮਤਲਬ ਸੁਨੇਹਾ ਦੇਣ ਵਾਲਿਆਂ ਨੂੰ ਗੱਦਾਰ ਕਹਿਣਾ, ਆਪਾਂ ਬੀ ਬੀਜੇਪੀ ਦੇ ਏਜੰਟ ਕਹਿਣਾ, ਉਸ ਗੱਲ 'ਤੇ ਮਾਫੀ ਮੰਗਣੀ ਚਾਹੀਦੀ ਆ। ਔਰ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੰਨ ਕੇ, ਕਿਉਂਕਿ ਉਹਨਾਂ ਨੇ ਬੜਾ ਸਪਸ਼ਟ ਕਿਹਾ, ਉਹਨਾਂ ਨੂੰ ਗੁਨਾਹਗਾਰ ਮੰਨਿਆ, ਉਹਨਾਂ ਨੂੰ ਜਿਹੜਾ ਤਨਖਾਹੀਆ ਕਰਾਰ ਦਿੱਤਾ। ਮਰਿਆਦਾ ਵੀ ਇਹ, ਪਰੰਪਰਾ ਵੀ ਇਹ ਰਹੀ ਆ ਵੀ ਜਿਹੜਾ ਤਨਖਾਹੀਆ ਕਰਾਰ ਹੋਵੇ ਉਹ ਕਿਸੇ ਵੀ ਪੰਥਕ ਸੰਸਥਾ ਦੀ ਅਗਵਾਈ ਨਹੀਂ ਕਰ ਸਕਦਾ, ਇਹ ਬੜੀ ਸਪਸ਼ਟ ਗੱਲ ਆ। ਪਰ ਇਸ ਕੇਸ ਵਿੱਚ ਤਾਂ ਸਪੈਸੀਫਿਕ ਉਹਨਾਂ ਨੇ ਕਹਿਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿੰਨੀ ਦੇਰ ਉਹ ਤਨਖਾਹੀਆ ਨੇ, ਇੱਕ ਆਮ ਸਿੱਖ ਦੀ ਤਰ੍ਹਾਂ ਵਿਚਰਨਾ ਚਾਹੀਦਾ, ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਵਿਚਰਨਾ ਚਾਹੀਦਾ। ਉਹਦਾ ਸਪਸ਼ਟ ਭਾਵ ਆ ਪੰਥਕ ਭਾਸ਼ਾ ਦੇ ਵਿੱਚ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋਣਾ ਚਾਹੀਦਾ। ਸੋ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮ ਤੁਰਤ ਸੁਖਬੀਰ ਸਿੰਘ ਬਾਦਲ ਨੂੰ ਮੰਨ ਕੇ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ। ਔਰ ਮੈਂ ਸਮਝਦਾ ਕਿ ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੁਹਿਰਦ ਲੋਕ ਨੇ, ਪੰਥ ਪ੍ਰਸਤ ਲੋਕ ਨੇ, ਉਹਨਾਂ ਲਈ ਮਤਲਬ ਰਾਹ ਖੁੱਲ੍ਹਿਆ ਰਹੇ, ਨਹੀਂ ਤਾਂ ਉਹਨਾਂ ਨੂੰ ਕਿਤੇ ਧਾਰਮਿਕ ਸੰਕਟ ਵਿੱਚ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਪਾਉਣ, ਕਿਉਂਕਿ ਇਹਨਾਂ ਜਿੰਨੀ ਦੇਰ ਉਹ ਗੁਨਾਹਾਂ ਤੋਂ ਫਾਰਗ ਨਹੀਂ ਹੁੰਦੇ, ਉਨੀ ਦੇਰ ਉਹਨਾਂ ਨਾਲ ਕੋਈ ਸੰਬੰਧ ਨਹੀਂ ਰੱਖੇ ਜਾ ਸਕਦੇ। ਸਾਡੀ ਮਰਿਆਦਾ ਪੰਥ ਦੀ, ਪਰੰਪਰਾ ਹੈ ਪੰਥ ਦੀ, ਇਸ ਲਈ ਆਪਣੇ ਵਰਕਰਾਂ ਨੂੰ ਇਮਤਿਹਾਨ 'ਚ ਨਾ ਪਾਉਣ ਸਰਦਾਰ ਸੁਖਬੀਰ ਸਿੰਘ ਬਾਦਲ।
ਭੁੰਦਰ ਸਾਹਿਬ ਨੂੰ ਉਹਨਾਂ ਨੇ ਸਾਰੀਆਂ ਪਾਵਰਾਂ ਦੇ ਦਿੱਤੀਆਂ ਕਿ ਕੋਈ ਕਾਰਜਕਾਰੀ ਪ੍ਰਧਾਨ ਲਾਤਾ ਹੁਣ ਕਿ ਉਹ ਸਾਰਾ ਕੁਝ।
ਪਾਵਰਾਂ ਤਾਂ ਨਹੀਂ ਦਿੱਤੀਆਂ ਕਾਰਜਕਾਰੀ ਪ੍ਰਧਾਨ ਨੇ, ਜੋ ਅਸੀਂ ਦੇਖਿਆ ਨਾ, ਫਿਰ ਜੇ ਟੈਕਨੀਕਲ ਤੌਰ 'ਤੇ ਨੇ ਫਿਰ ਉਹਨਾਂ ਨੂੰ ਬੋਲ ਦੱਸਣ 'ਚ ਕੀ ਹਰਜ ਸੀ, ਲਿਖਤੀ ਦੇਣ 'ਚ ਕੀ ਹਰਜ ਸੀ?
ਟੈਕਨੀਕਲ ਤੌਰ ਤੇ ਕਹਿੰਦੇ ਪਾਵਰਾਂ ਉਹਨਾਂ ਕੋਲ ਨੇ, ਫੈਸਲਾ ਕਰ ਸਕਦੇ।
ਮਤਲਬ ਇੱਕ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ 'ਤੇ, ਕਾਰਜਕਾਰੀ ਪ੍ਰਧਾਨ ਦੇ ਤੌਰ 'ਤੇ ਕਿਹਾ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਤਾਂ ਦੱਸਣ ਨਾ, ਫਿਰ ਉਹ ਛੁੱਟੀ 'ਤੇ ਗਏ ਹੋਏ ਨੇ, ਬਾਹਰ ਗਏ ਹੋਏ ਨੇ, ਜਾਂ ਬਿਮਾਰ ਨੇ, ਜਾਂ ਕੋਈ ਹੋਰ ਰੁਝੇਵੇਂ 'ਚ ਨੇ, ਕਿਉਂ ਬਣਾਇਆ? ਅਤੇ ਜੇ ਬਣਾ ਹੀ ਦਿੱਤਾ ਤਾਂ ਫਿਰ ਉਹ ਪਾਰਟੀ ਪ੍ਰਧਾਨਗੀ, ਹੁਣ ਤਾਂ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਪੈ ਗਿਆ ਨਾ, ਹੁਣ ਉੱਧਰ ਉੱਧਰ ਦੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ।
ਭੂੰਦੜ ਸਾਹਿਬ ਨੇ ਭੂੰਦੜ ਸਾਹਿਬ ਨੇ ਸੱਦਾ ਵੀ ਦਿੱਤਾ, ਕਹਿੰਦੇ ਕਿ ਇਕੱਠੇ ਹੋ ਕੇ ਗੱਲਬਾਤ ਕਰਦਾ ਗੱਲ ਕਰ ਰਹੇ।
ਚਲੋ ਅਜੇ ਤਾਂ ਪਹਿਲੀ ਗੱਲ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਬਾਰੇ ਸਰਦਾਰ ਬਲਵਿੰਦਰ ਸਿੰਘ ਭੁੰਦੜ ਨੂੰ ਸਪਸ਼ਟ ਕਰਨਾ ਚਾਹੀਦਾ ਵੀ ਉਹ ਕੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਿਹੜੇ ਨੇ ਉਹਨਾਂ ਦੀ ਪਾਲਣਾ ਕਰਨਗੇ।
ਅੱਜ ਦੀ ਬੈਠਕ ਦੇ ਵਿੱਚ ਕੀ ਵਿਚਾਰ ਚਰਚਾ ਹੋਈ?
ਅੱਜ ਤਾਂ ਅਸੀਂ ਇਹੀ ਚਰਚਾ ਕਰਾਂਗੇ ਕਿ ਇਸ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਫੈਸਲੇ ਦੇ ਕੀ ਪ੍ਰਭਾਵ ਨੇ ਤੇ ਇਹਦੇ ਕੀ ਅੱਗੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਨੂੰ ਕੀ ਕਰਨਾ ਚਾਹੀਦਾ, ਉਹਦੀ ਚਰਚਾ ਕਰਾਂਗੇ।